Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਸ਼ੁਰੂ ਕਰਾਂਗੇ ਦੋਸਤੋ ਨਿਰੰਕਾਰੀ ਲਹਿਰ ਤੋਂ, ਮਤਲਬ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ singh ਦੇ ਖਾਲਸਾ ਰਾਜ ਤੋਂ ਬਾਅਦ ਕੀ ਕੀ ਬੀਤਿਆ ਇਹ ਦੱਸਾਂਗੇ ਤੁਹਾਨੂੰ। ਸੋ ਵੀਡੀਓ ਅੱਜ ਦੀ ਬਹੁਤ ਹੀ ਇਤਿਹਾਸਕ, ਇੱਕ ਜਾਣਕਾਰੀ ਭਰਪੂਰ ਹੈ ਔਰ ਬੜੀ ਦਿਲਚਸਪ ਵੀ ਹੈ, ਕੁਝ ਨਵੀਆਂ ਗੱਲਾਂ ਤੁਹਾਨੂੰ ਜਾਣਨ ਲਈ ਮਿਲਣਗੀਆਂ। ਸੋ ਦੋਸਤੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਹਜੇ ਤੱਕ ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ singh ਸਭਾ ਲਹਿਰ ਦੇ ਆਗਾਜ਼ ਸਮੇਂ ਪੰਜਾਬ ਦੇ ਵਿੱਚ ਕਈ ਹੋਰ ਸੰਪਰਦਾਵਾਂ ਵੀ ਸਰਗਰਮ ਸੀਗੀਆਂ। ਅਸਲ ਦੇ ਵਿੱਚ ਸਿੱਖ ਪੰਥ ਵਿੱਚ ਕਈ ਬ੍ਰਾਹਮਣੀ ਰਸਮਾਂ ਭਾਰੂ ਹੋਈਆਂ ਵੀ ਸੀਗੀਆਂ, ਖਾਸ ਤੌਰ ਪਰ ਸਿੱਖ ਸੰਸਕਾਰਾਂ 'ਚ। ਅੱਜ ਵੀ ਸਿੱਖ ਸੰਸਕਾਰਾਂ ਦੇ ਵਿੱਚ ਬ੍ਰਾਹਮਣੀ ਕਰਮਕਾਂਡ ਦਿਖਾਈ ਦੇ ਜਾਂਦੇ, ਜਿਵੇਂ ਕਿ ਮ੍ਰਿਤਕ ਸੰਸਕਾਰਾਂ ਸਮੇਂ ਮ੍ਰਿਤਕ ਸੰਸਕਾਰ ਨਿਭਾਉਂਦਿਆਂ ਜਦੋਂ ਸਿੱਖਾਂ ਨੂੰ ਵੇਖਦੇ ਹਾਂ ਤਾਂ ਇੱਦਾਂ ਲੱਗਦਾ ਕਿ ਇਹਨਾਂ ਨੇ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਿਆ ਹੀ ਨਹੀਂ, ਬਲਕਿ ਦੇਖਾ ਦੇਖੀ ਅਨਮਤੀ ਕਰਮਕਾਂਡਾਂ ਨੂੰ ਨਿਭਾ ਰਹੇ। ਸੋ ਦੋਸਤੋ ਤੁਸੀਂ ਹੈਰਾਨ ਹੋਵੋਗੇ ਕਿ ਮਹਾਰਾਜਾ ਰਣਜੀਤ singh ਦੇ ਸਮੇਂ ਜਾਂ ਮਿਸਲ ਕਾਲ ਦੇ ਸਮੇਂ ਸਿੱਖ ਸਰਦਾਰ ਬ੍ਰਾਹਮਣੀ ਕਰਮਕਾਂਡਾਂ ਵਿੱਚ ਪੂਰੀ ਤਰ੍ਹਾਂ ਗਲਤਾਨ ਸੀਗੇ। ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਨੂੰ ਮਿਲ ਜਾਂਦੀਆਂ ਜਿਨ੍ਹਾਂ ਤੋਂ ਇਹ ਪਤਾ ਲੱਗਦਾ ਕਿ ਸਿੱਖ ਮਿਸਲਾਂ ਦੇ ਸਰਦਾਰਾਂ ਨੇ ਤੇ ਮਹਾਰਾਜਾ ਰਣਜੀਤ singh ਨੇ ਪੁਰੋਹਿਤ ਰੱਖੇ ਹੋਏ ਸੀਗੇ ਜੋ ਹਵਨ ਵੀ ਕਰਦੇ ਸੀਗੇ। ਵਿਆਹ ਸ਼ਾਦੀਆਂ ਵੀ ਹਵਨ ਦੇ ਦੁਆਲੇ ਕੀਤੀਆਂ ਜਾਂਦੀਆਂ ਸੀਗੀਆਂ। ਹੁਣ ਮਹੰਤ ਗਣੇਸ਼ਾ singh ਆਪਣੀ ਪੁਸਤਕ ਖਾਲਸਾ ਵਿਵਾਹ ਪੱਧਤ ਇਹਦੇ ਵਿੱਚ ਹਵਨ ਦੇ ਦੁਆਲੇ ਕੀਤੇ ਫੇਰਿਆਂ ਦੀ ਉਹ ਵਕਾਲਤ ਕਰਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਲਈਆਂ ਲਾਵਾਂ ਰਾਹੀਂ ਹੋਏ ਆਨੰਦ ਕਾਰਜ ਨੂੰ ਉਹ ਵਿਆਹ ਨਹੀਂ ਮੰਨਦਾ। ਇਸੇ ਤਰ੍ਹਾਂ ਸਿੱਖ ਰਾਜੇ ਮਹਾਰਾਜਿਆਂ ਦੇ ਬੱਚਿਆਂ ਦੇ ਵਿਆਹ ਅੱਗ ਦੇ ਦੁਆਲੇ ਫੇਰਿਆਂ ਨਾਲ ਹੀ ਹੋਇਆ ਕਰਦੇ ਸੀਗੇ। ਵਿਆਹ ਸ਼ਾਦੀਆਂ ਗੁਰਮਰਿਆਦਾ ਅਨੁਕੂਲ ਹੋਣ, ਇਸ ਲਈ ਬਾਬਾ ਦਿਆਲ ਜੀ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ। ਉਹਨਾਂ ਨੇ ਜੋ ਲਹਿਰ ਚਲਾਈ ਉਹਨੂੰ ਨਿਰੰਕਾਰੀ ਲਹਿਰ ਕਿਹਾ ਜਾਂਦਾ। ਤਾਂ ਦੋਸਤੋ ਨਿਰੰਕਾਰੀ ਲਹਿਰ ਨਿਰੰਕਾਰੀ ਸੰਪਰਦਾਇ ਵੀ ਕਿਹਾ ਜਾਂਦਾ ਇਹਨੂੰ, ਔਰ ਇਸ ਸੰਪਰਦਾਇ ਦੇ ਮੋਢੀ ਬਾਬਾ ਦਿਆਲ ਜੀ ਹੋਏ। ਇਹਨਾਂ ਦਾ ਜਨਮ ਸੰਮਤ 1840 ਬਿਕਰਮੀ ਦੇ ਮੁਤਾਬਕ ਸੰਨ 1783 ਈਸਵੀ 'ਚ ਵਿਸਾਖ ਸੁਦੀ ਪੂਰਨਮਾਸ਼ੀ ਨੂੰ ਕੱਕੜਾਂ ਦੀ ਗਲੀ ਮੁਹੱਲਾ ਆਸੀਆਂ ਪਿਸ਼ੌਰ ਵਿਖੇ ਪਿਤਾ ਰਾਮ ਸਹਾਇ ਦੇ ਘਰੇ ਮਾਤਾ ਲੜਕੀ ਦੇ ਕੁੱਖੋਂ ਹੋਇਆ। ਔਰ ਇਹਨਾਂ ਦਾ ਸਾਰਾ ਘਰਾਣਾ ਪਰਿਵਾਰ ਪਹਿਲਾਂ ਹੀ ਗੁਰੂ ਘਰ ਦਾ ਸ਼ਰਧਾਲੂ ਸੀਗਾ, ਪਰ ਜਦੋਂ ਦਿਆਲ ਜੀ ਵੱਡੇ ਹੋਏ ਤਾਂ ਗੁਰੂ ਘਰ ਦੇ ਆਸ਼ੇ ਦੇ ਅਨੁਸਾਰ ਅਜਿਹੇ ਅਨੰਨ ਸੇਵਕ ਹੋਏ ਜੋ gurbani ਦੇ ਅਨੁਕੂਲ ਹੀ ਜਾਂ gurbani ਵਿਚਾਰਧਾਰਾ ਦੇ ਅਨੁਸਾਰ ਹੀ ਗੁਰਮਤਿ ਪ੍ਰਚਾਰ ਕਰਦੇ ਰਹੇ। ਅਖੀਰ ਉਹ ਪਿਸ਼ੌਰ ਤੋਂ ਰਾਵਲਪਿੰਡੀ ਆ ਗਏ। ਵਿਆਹ ਜਾਂ ਆਨੰਦ ਕਾਰਜ ਸੰਸਕਾਰ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਸਿੱਖ ਰਹੁ ਰੀਤ ਨੂੰ ਪਹਿਲ ਦਿੱਤੀ ਸੀਗੀ। ਆਨੰਦ ਕਾਰਜ ਦੀ ਮਰਿਆਦਾ ਆਪ ਜੀ ਨੇ ਹੀ ਕਾਇਮ ਕੀਤੀ। ਸੰਗਤਾਂ 'ਚ ਆਪ ਜੀ ਦਾ ਵਿਸ਼ੇਸ਼ ਬੋਲਬਾਲਾ ਸੀਗਾ ਤੇ ਖਾਸ ਇਹਨਾਂ ਦਾ ਬੋਲਾ ਸੀਗਾ ਨਾਨਕ ਨਿਰੰਕਾਰੀ। ਇਸ ਕਰਕੇ ਆਪ ਜੀ ਦੀ ਸੰਪਰਦਾਇ ਦਾ ਨਾਮ ਵੀ ਨਿਰੰਕਾਰੀ ਮਸ਼ਹੂਰ ਹੋਇਆ।
18 ਮਾਘ ਸੰਮਤ 1911 ਬਿਕਰਮੀ ਸੰਨ 1855 ਨੂੰ ਇਹਨਾਂ ਦਾ ਦੇਹਾਂਤ ਹੋ ਗਿਆ। ਔਰ ਇਹਨਾਂ ਤੋਂ ਬਾਅਦ ਬਾਬਾ ਦਰਬਾਰਾ singh ਜੀ ਤੇ ਉਹਨਾਂ ਤੋਂ ਬਾਅਦ ਬਾਬਾ ਰੱਤਾ singh ਜੀ ਨੇ ਇਹਨਾਂ ਵੱਲੋਂ ਚਲਾਈ ਸੰਪਰਦਾ ਨੂੰ ਕਾਇਮ ਰੱਖਿਆ ਤੇ ਆਨੰਦ ਕਾਰਜ ਮਰਿਆਦਾ ਨੂੰ ਕਾਇਮ ਰੱਖਣ ਲਈ ਸਿਰ ਤੋੜ ਯਤਨ ਵੀ ਕਰਦੇ ਰਹੇ। ਰਾਵਲਪਿੰਡੀ ਮਾ ਨਿਰੰਕਾਰੀ ਦਰਬਾਰ ਬੜੇ ਆਲੀਸ਼ਾਨ ਪੈਮਾਨੇ ਦਾ ਬਣਿਆ ਹੋਇਆ ਸੀਗਾ, ਜਿਹਦੇ 'ਚ ਰੋਜ਼ਾਨਾ ਸਤਸੰਗ ਹੁੰਦਾ ਸੀ ਤੇ ਆਏ ਗਏ ਲਈ ਲੰਗਰ ਦਾ ਵਧੀਆ ਪ੍ਰਬੰਧ ਸੀਗਾ। ਸੋ ਆਪ ਜੀ ਦੀ ਸੰਪਰਦਾਇ ਦੇ ਵਿੱਚ ਅੰਮ੍ਰਿਤਧਾਰੀ ਤੇ ਸਹਿਜਧਾਰੀ ਸਿੱਖ ਇੱਕੋ ਜਿਹੇ ਸਨਮਾਨੇ ਜਾਂਦੇ ਸੀਗੇ। ਸਾਰੇ ਗੁਰੂ ਘਰ ਦੇ ਪੂਰਨ ਸ਼ਰਧਾਲੂ ਹੁੰਦੇ ਸੀ ਔਰ ਆਪਣੇ ਬਜ਼ੁਰਗਾਂ ਵਾਂਗ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹੱਤਤਾ ਦਾ ਮੁੱਖ ਪ੍ਰਚਾਰ ਕਰਨਾ ਆਪਣਾ ਫਰਜ਼ ਸਮਝਦੇ ਸੀਗੇ। ਸ਼੍ਰੀ ਬਾਬਾ ਰੱਤਾ ਜੀ ਤੋਂ ਬਾਅਦ ਬਾਬਾ ਗੁਰਦਿੱਤ singh ਹੋਏ। ਉਹਨਾਂ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਸ਼੍ਰੀ ਬਾਬਾ ਹਰਾ singh ਜੀ ਹੋਏ, ਜਿਨ੍ਹਾਂ ਦਾ ਜਨਮ ਰਾਵਲਪਿੰਡੀ ਸ਼ਹਿਰ ਦਾ, ਜੋ ਕਿ ਗੁਰਸਿੱਖੀ ਜੀਵਨ ਜਿਉਂਦੇ ਹੋਏ ਸਤਸੰਗ ਕੀਰਤਨ ਦਾ ਪ੍ਰਵਾਹ ਚਲਾਈ ਰੱਖਦੇ ਸੀਗੇ। ਇਹਨਾਂ ਤੋਂ ਬਾਅਦ ਇਹਨਾਂ ਦਾ ਬੇਟਾ ਬਾਬਾ ਗੁਰਬਖਸ਼ singh ਗੱਦੀ ਨਸ਼ੀਨ ਹੋਇਆ। ਕਣਖਲ ਉੱਤਰਾਖੰਡ ਵੀ ਇਹਨਾਂ ਦੇ ਭਰੋਸਾਏ ਹੋਏ। ਭਾਈ ਰਤਨ singh ਜੀ ਨਿਰੰਕਾਰੀ ਦੇ ਘਰੇ ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਸੀਗਾ। ਬਾਬਾ ਗੁਰਬਖਸ਼ singh, ਉਹ ਤੋਂ ਮਗਰੋਂ ਉਹਦਾ ਛੋਟਾ ਭਰਾ ਡਾਕਟਰ ਮਾਨ singh ਨਿਰੰਕਾਰੀ ਇਹ ਗੱਦੀ ਨਸ਼ੀਨ ਹੋਇਆ। ਇਹਨਾਂ ਦਾ ਸਥਾਨ ਚੰਡੀਗੜ੍ਹ 21 ਸੈਕਟਰ 'ਚ ਕੋਠੀ 1002 ਨੰਬਰ ਸੀ, ਜਿੱਥੇ ਡਾਕਟਰ ਮਾਨ singh ਜੀ ਨਿਰੰਕਾਰੀ ਰਹਿੰਦੇ ਰਹੇ। ਇੱਥੇ ਇਹਦਾ ਦੇਹਾਂਤ 11/5/2010 ਨੂੰ ਹੋਇਆ। ਅੱਜ ਕੱਲ੍ਹ ਜਗਦਰਸ਼ਨ singh ਗੱਦੀ ਤੇ ਬਿਰਾਜਮਾਨ ਹੈ। ਨਿਰੰਕਾਰੀ ਲਹਿਰ ਨੇ ਬ੍ਰਾਹਮਣਵਾਦ ਤੇ ਕਰਮਕਾਂਡੀ ਵਿਚਾਰਧਾਰਾ ਦੇ ਖਿਲਾਫ ਬੜੀ ਜ਼ੋਰਦਾਰ ਮੁਹਿੰਮ ਚਲਾਈ ਸੀਗੀ। ਸੋ ਖੈਰ, ਹੁਣ ਦੀਆਂ ਰਹੁ ਰੀਤਾਂ ਦਾ ਆਪਾਂ ਨੂੰ ਪਤਾ ਨਹੀਂ ਕੀ ਕਰਦੇ ਕੀ ਨਹੀਂ। ਸੋ ਸ਼ੁਰੂ ਹੋਏ ਇਹ ਸਿੱਖੀ ਤੋਂ ਹੀ ਆ। ਦੂਜੀ ਗੱਲ ਕਰਦੇ ਹਾਂ ਨਾਮਧਾਰੀਏ। ਨਾਮਧਾਰੀ ਸੰਪਰਦਾਇ ਦਾ ਆਰੰਭ ਬਾਬਾ ਬਾਲਕ singh ਤੋਂ ਹੋਇਆ। ਬਾਬਾ ਬਾਲਕ singh ਦਾ ਜਨਮ ਸੰਨ 1799 ਈਸਵੀ ਚ ਸੰਮਤ 1855 ਨੂੰ ਅਟਕ ਦਰਿਆ ਦੇ ਕਿਨਾਰੇ ਸ਼ੋਈ ਗ੍ਰਾਮ 'ਚ ਹੋਇਆ ਔਰ ਇਹ ਬੜੇ ਭਜਨ ਬੰਦਗੀ ਵਾਲੇ ਤੇ ਪਵਿੱਤਰ ਜੀਵਨ ਵਾਲੇ ਹੋਏ ਆ। ਕਈ ਸਾਲ ਹਜਰੋ ਰਹੇ ਇਹ ਤੇ ਲੋਕਾਂ ਨੂੰ ਸੱਚੇ ਮਾਰਗ ਵੱਲ ਲਾਇਆ। ਬਾਬਾ ਫਿਰ ਰਾਮ singh ਜੀ ਆਏ। ਬਾਬਾ ਰਾਮ singh ਦਾ ਜਨਮ 1816 ਈਸਵੀ ਮਾਘ ਸੁਦੀ 5 ਸੰਮਤ 1872 ਭੈਣੀ ਸਾਹਿਬ ਜ਼ਿਲ੍ਹਾ ਲੁਧਿਆਣਾ ਭਾਈ ਜੱਸਾ singh ਰਾਮਗੜੀਆ ਦੇ ਘਰੇ ਤੇ ਮਾਤਾ ਸਦਾ ਕੌਰ ਦੀ ਕੁੱਖੋਂ ਇਹਦਾ ਜਨਮ ਹੁੰਦਾ। ਬਾਬਾ ਰਾਮ singh ਦੀ ਜਿਹੜੇ ਇਹ ਕੰਵਰ ਨੌ ਨਿਹਾਲ singh ਦੀ ਫੌਜ ਦੇ ਵਿੱਚ ਇੱਕ ਸਿਪਾਹੀ ਦੇ ਤੌਰ ਤੇ ਭਰਤੀ ਹੋਏ ਸੀਗੇ। ਦਸੰਬਰ ਸੰਨ 1845 ਮਾ ਮੁੱਦਕੀ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਇਹ ਲੜੇ ਵੀ ਸੀਗੇ। ਪਹਿਲੀ ਐਂਗਲੋ ਸਿੱਖ ਲੜਾਈ ਸਮਾਪਤ ਹੋਣ ਤੋਂ ਬਾਅਦ ਇਹਨਾਂ ਨੂੰ ਫੌਜ ਵਿੱਚੋਂ ਖਾਰਜ ਕਰ ਦਿੱਤਾ ਗਿਆ ਸੀ। ਨੌਕਰੀ ਖਤਮ ਹੋਣ ਤੋਂ ਬਾਅਦ ਬਾਬਾ ਰਾਮ singh ਜੀ ਪਿੰਡ ਭੈਣੀ ਆ ਗਏ। ਇੱਥੇ ਆ ਕੇ ਲੋਹੇ ਦੀ ਅਤੇ ਕੱਪੜੇ ਦੀ ਦੁਕਾਨ ਪਾ ਲਈ। ਕੁਝ ਸਮੇਂ ਬਾਅਦ ਇਹਨਾਂ ਨੇ ਇੱਕ ਧਾਰਮਿਕ ਜਥਾ ਬਣਾ ਲਿਆ, ਪਰ ਅੰਗਰੇਜ਼ਾਂ ਦੇ ਵਿਰੁੱਧ ਇਹਨਾਂ ਦੇ ਮਨ 'ਚ ਬੜੀ ਨਫ਼ਰਤ ਸੀਗੀ। ਇਸੇ ਦੌਰਾਨ ਬਾਬਾ ਰਾਮ singh ਜੀ ਦਾ ਸੰਬੰਧ ਬਾਬਾ ਬਾਲਕ singh ਨਾਲ ਹੋਇਆ।
ਉਹਨਾਂ ਦੇ ਨਾਲ ਮਿਲ ਕੇ ਇਹ ਧਰਮ ਪ੍ਰਚਾਰ ਕਰਦੇ ਰਹੇ। ਬਾਬਾ ਰਾਮ singh ਜੀ ਨੇ ਬਾਬਾ ਬਾਲਕ singh ਜੀ ਨੂੰ ਆਪਣਾ ਇਸ਼ਟਦਾਤਾ ਸਵੀਕਾਰ ਕਰ ਲਿਆ। ਬਾਅਦ ਮਾ ਬਾਬਾ ਜੀ ਦੇ ਸੇਵਕਾਂ ਨੇ ਉਹਨਾਂ ਨੂੰ ਬਾਬਾ ਬਾਲਕ singh ਦਾ ਵਾਰਸ ਦੱਸਣਾ ਸ਼ੁਰੂ ਕਰਤਾ। ਫਿਰ ਬਾਬਾ ਰਾਮ singh ਜੀ ਦੇ ਨਾਲ ਕਾਫੀ ਸੇਵਕ ਜੁੜ ਗਏ। ਇਹਨਾਂ ਨੇ ਆਪਣੇ ਜਥੇ ਦਾ ਨਾਮ ਨਾਮਧਾਰੀ ਰੱਖਿਆ, ਪਰ ਬਾਬਾ ਬਾਲਕ singh ਜੀ ਨੇ ਆਪਣਾ ਕੋਈ ਜਥਾ ਨਹੀਂ ਸੀ ਬਣਾਇਆ। ਪਿੰਡ ਭੈਣੀ 'ਚ ਬਾਬਾ ਰਾਮ singh ਜੀ ਤੇ ਉਹਨਾਂ ਦੇ ਜਥੇ ਦੇ ਸੇਵਕ ਇਕੱਠੇ ਹੋ ਕੇ ਕੀਰਤਨ ਕਰਿਆ ਕਰਦੇ ਸੀਗੇ ਔਰ ਇਹਨਾਂ ਸਮਾਗਮਾਂ 'ਚ ਬਾਬਾ ਰਾਮ singh ਜੀ ਅੰਗਰੇਜ਼ਾਂ ਦੇ ਖਿਲਾਫ ਵੀ ਬੋਲਿਆ ਕਰਦੇ ਸੀ, ਪਰ ਸਿੱਧੇ ਤੌਰ ਤੇ ਕੋਈ ਵੀ ਮੁਹਿੰਮ ਨਹੀਂ ਸੀ ਚਲਾ ਰਹੇ। ਹੁਣ ਬਾਬਾ ਜੀ ਨੇ ਅੰਗਰੇਜ਼ਾਂ ਦੇ ਖਿਲਾਫ ਧਾਰਮਿਕ ਲਹਿਰ ਚਲਾਈ, ਜਿਹਦਾ ਨਾਮ ਉਹਨਾਂ ਨੇ ਨਾ ਮਿਲਵਰਤਨ ਲਹਿਰ ਰੱਖਿਆ ਔਰ ਉਹਨਾਂ ਨੇ ਲੋਕਾਂ ਨੂੰ ਜਾਤ ਪਾਤ ਛੱਡਣ ਦੀ ਪ੍ਰੇਰਨਾ ਦਿੱਤੀ, ਵਿਧਵਾ ਵਿਆਹ ਦੀ ਹਮਾਇਤ ਕੀਤੀ, ਸ਼ਰਾਬ ਤੇ ਹੋਰ ਨਸ਼ਿਆਂ ਨੂੰ ਨਾ ਵਰਤਣ ਤੇ ਸਮਾਧਾਂ ਨੂੰ ਨਾ ਮੰਨਣ ਵਾਸਤੇ ਜ਼ੋਰਦਾਰ ਪ੍ਰਚਾਰ ਵੀ ਕਰਿਆ। ਹੌਲੀ ਹੌਲੀ ਬਾਬਾ ਰਾਮ singh ਜੀ ਨਾਲ ਲੋਕ ਜੁੜਦੇ ਗਏ। ਉਹਨਾਂ ਨੇ ਇਤਿਹਾਸਕ ਗੁਰਦੁਆਰਿਆਂ ਦੀ ਯਾਤਰਾ ਵਾਸਤੇ ਜਥਾ ਬਣਾ ਕੇ ਚੱਕਰ ਲਾਇਆ ਔਰ ਇਸ ਜਥੇ ਦੇ ਨਾਲ ਬਹੁਤ ਸਾਰੇ ਲੋਕ ਜੁੜਦੇ ਗਏ। ਪਰ ਅੰਗਰੇਜ਼ ਬਹੁਤ ਚਲਾਕ ਸੀਗੇ, ਉਹਨਾਂ ਦੀਆਂ ਕਾਰਵਾਈਆਂ ਤੇ ਪੂਰੀ ਅੱਖ ਰੱਖ ਰਹੇ ਸੀਗੇ ਅੰਗਰੇਜ਼। ਬਾਬਾ ਰਾਮ singh ਸਿੱਖ ਰਾਜ ਨੂੰ ਮੁੜ ਲਿਆਉਣਾ ਚਾਹੁੰਦੇ ਸੀ ਤੇ ਗੱਲਾਂ ਵੀ ਕਰਦੇ ਰਹੇ। 1 ਜੂਨ 1863 ਨੂੰ ਪਿੰਡ ਖੋਟੇ, ਜ਼ਿਲ੍ਹਾ ਫਿਰੋਜ਼ਪੁਰ, ਇਸ ਪਿੰਡ 'ਚ ਇੱਕ ਛੋਟੇ ਸਮਾਗਮ ਦੇ ਵਿੱਚ ਉਹਨਾਂ ਨੇ ਇੱਕ ਇਕੱਠ 'ਚ ਕਿਹਾ ਕਿ ਜਦੋਂ 1.25 ਲੱਖ ਖਾਲਸਾ ਤਿਆਰ ਹੋ ਜਾਊਗਾ ਤਾਂ ਪੰਜਾਬ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾ ਲਿਆ ਜਾਊਗਾ। ਇਹਨਾਂ ਗੱਲਾਂ ਦੀ ਖਬਰ ਅੰਗਰੇਜ਼ਾਂ ਨੂੰ ਪੈ ਗਈ ਤੇ ਉਹਨਾਂ ਨੇ ਬਾਬਾ ਜੀ ਦੀ ਨਿਗਰਾਨੀ ਕਰਨੀ ਸ਼ੁਰੂ ਕਰਤੀ ਔਰ ਇਸ ਜਥੇ ਦੇ singh ਕੀਰਤਨ ਕਰਦੇ ਸਮੇਂ ਕੂਕਾਂ ਮਾਰਦੇ ਸੀਗੇ, ਇਸ ਲਈ ਇਹਨਾਂ ਦਾ ਨਾਂ ਕੂਕਾ ਪੈ ਗਿਆ, ਕੂਕੇ। ਹੁਣ ਇਹਨਾਂ ਨੂੰ ਕੂਕੇ ਵੀ ਕਿਹਾ ਜਾਂਦਾ। ਬਾਬਾ ਰਾਮ singh ਦੇ ਚੇਲਿਆਂ ਨੇ ਸਮਾਧਾਂ ਤੋੜੀਆਂ। ਬਾਬਾ ਰਾਮ singh ਜੀ ਨੇ ਸਮਾਧਾਂ ਬਣਾਉਣ ਦੇ ਖਿਲਾਫ ਬੜੀ ਜ਼ੋਰਦਾਰ ਮੁਹਿੰਮ ਵੀ ਚਲਾਈ। ਉਹਨਾਂ ਨੇ ਕਿਹਾ ਕਿ ਸਮਾਧ ਬਣਾਉਣਾ ਸਿੱਖੀ ਅਸੂਲਾਂ ਦੇ ਖਿਲਾਫ ਹੈ। ਬੁੱਤ ਪ੍ਰਸਤੀ ਵਿਰੁੱਧ ਵੀ ਉਹਨਾਂ ਨੇ ਆਵਾਜ਼ ਬੁਲੰਦ ਕਰੀ। ਕੁਝ ਗਰਮ ਸੁਭਾਅ ਦੇ ਨੌਜਵਾਨ ਉਹਨਾਂ ਦੇ ਇਹਨਾਂ ਬਚਨਾਂ ਨੂੰ ਅਮਲ 'ਚ ਲੈ ਕੇ ਆਏ ਤੇ ਸਮਾਧਾਂ ਢਾਉਣ ਦਾ ਸਭ ਤੋਂ ਪਹਿਲਾ ਐਕਸ਼ਨ 7 ਜੁਲਾਈ 1866 ਈਸਵੀ ਦੇ ਦਿਨ ਲੁਧਿਆਣੇ 'ਚ ਕਰਤਾ ਇਹਨਾਂ ਨੇ। 1 ਸਤੰਬਰ 1866 ਦੇ ਦਿਨ ਕੂਕਿਆਂ ਨੇ ਫਿਰੋਜ਼ਪੁਰ ਵਿੱਚ ਸਮਾਧਾਂ ਢਾਈਆਂ। 20 ਅਕਤੂਬਰ 1866 ਨੂੰ ਫੇਰ ਫਿਰੋਜ਼ਪੁਰ ਮਾ ਸਮਾਧਾਂ ਢਾਈਆਂ ਇਹਨਾਂ ਨੇ। 12 ਦਸੰਬਰ 1866 ਨੂੰ ਲੁਧਿਆਣੇ 'ਚ, 5 ਜਨਵਰੀ 1867 ਨੂੰ ਸਿਆਲਕੋਟ 'ਚ ਵੀ ਕੋਈ ਸਮਾਧਾਂ ਢਾਈਆਂ ਇਹਨਾਂ ਨੇ। ਹੁਸ਼ਿਆਰਪੁਰ 'ਚ ਕੂਕਿਆਂ ਨੇ ਹਿੰਦੂ ਦੇਵੀ ਦੇਵਤਿਆਂ ਦੇ ਬੁੱਤੇ ਤੋੜਤੇ। ਇਸ ਤਰ੍ਹਾਂ ਹਿੰਦੂ ਕੂਕਿਆਂ ਦੇ ਖਿਲਾਫ ਹੋ ਗਏ। ਫਿਰ ਇਸ ਤਰ੍ਹਾਂ ਅੰਗਰੇਜ਼ਾਂ ਨੇ ਆਪਣੀ ਨਿਗਰਾਨੀ ਕੂਕਿਆਂ ਤੇ ਹੋਰ ਵਧਾ ਦਿੱਤੀ। ਸੰਨ 1863 ਮਾ ਅੰਗਰੇਜ਼ਾਂ ਨੇ ਬਾਬਾ ਰਾਮ singh ਨੂੰ ਪਿੰਡ ਮਾ ਹੀ ਨਜ਼ਰਬੰਦ ਕਰਤਾ। ਉਹਨਾਂ ਨੂੰ ਕਿਤੇ ਵੀ ਜਾਣ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ ਅੰਗਰੇਜ਼ਾਂ ਦੀ। ਇੱਕ ਵਾਰ ਬਾਬਾ ਜੀ ਨੇ ਅੰਗਰੇਜ਼ਾਂ ਤੋਂ ਅਨੰਦਪੁਰ ਸਾਹਿਬ ਜਾਣ ਦੀ ਇਜਾਜ਼ਤ ਮੰਗੀ, ਇਹਨੂੰ ਪ੍ਰਵਾਨ ਕਰ ਲਿਆ ਗਿਆ ਤੇ ਬਾਬਾ ਜੀ ਅਨੰਦਪੁਰ ਸਾਹਿਬ ਗਏ। ਉੱਥੇ ਰਾਹ ਦੇ ਵਿੱਚ ਉਹਨਾਂ ਦੀ ਮੁਲਾਕਾਤ ਅੰਗਰੇਜ਼ ਅਫਸਰਾਂ ਮੈਕ ਐਂਡਰਿਊ ਤੇ ਪਰਕਿੰਸਨ ਦੇ ਨਾਲ ਕਰਵਾਈ ਗਈ ਔਰ ਇਸ ਮੌਕੇ ਤੇ ਫਜ਼ਲ ਹੁਸੈਨ ਨਾਂ ਦਾ ਇੱਕ ਪੁਲਿਸ ਇੰਸਪੈਕਟਰ ਵੀ ਹਾਜ਼ਰ ਸੀਗਾ। ਇਸ ਮੀਟਿੰਗ ਦੇ ਮਗਰੋਂ ਅੰਗਰੇਜ਼ਾਂ ਨੇ ਬਾਬਾ ਰਾਮ singh ਜੀ ਦੀ ਨਜ਼ਰਬੰਦੀ ਹਟਾ ਦਿੱਤੀ। ਇਹਦੇ ਨਾਲ ਹੀ ਕੁਝ ਸੂਹੀਏ ਅੰਗਰੇਜ਼ਾਂ ਨੇ ਬਾਬਾ ਜੀ ਦੇ ਚੇਲੇ ਬਣਾਤੇ ਤੇ ਫਰਵਰੀ 1869 ਦੇ ਵਿੱਚ ਕੂਕੇ ਰੁਪਾਣਾ ਮੁਕਤਸਰ ਨੇੜੇ ਇੱਕ ਇਕੱਠ ਕਰ ਰਹੇ ਸੀਗੇ ਔਰ ਇਸ ਇਕੱਠ 'ਚ ਇੱਕ ਪੁਲਿਸ ਦਾ ਡਿਪਟੀ ਸੁਪਰਡੈਂਟ ਦੀਵਾਨ ਬਖਸ਼ ਇਹ ਵੀ ਹਾਜ਼ਰ ਸੀਗਾ। ਜਦ ਉਹਨੇ ਇੱਕ ਬੁਲਾਰੇ ਦੀ ਬੋਲੀ ਤੇ ਇਤਰਾਜ਼ ਕੀਤਾ ਤਾਂ ਕੁਝ ਕੂਕਿਆਂ ਨੇ ਉਹਦੀ ਤਲਵਾਰ ਖੋਹ ਲਈ ਤੇ ਉਹਦੀ ਕੁੱਟਮਾਰ ਕਰਤੀ। ਜਦ ਉਹਦੀ ਖਬਰ ਫਿਰੋਜ਼ਪੁਰ ਦੇ SSP ਨੂੰ ਪਹੁੰਚੀ ਤਾਂ ਉਹਨੇ ਪੁਲਿਸ ਫੋਰਸ ਭੇਜਤੀ। ਪਹਿਲਾਂ ਕੂਕਿਆਂ ਨੇ ਪੁਲਿਸ ਦਾ ਵਿਰੋਧ ਕੀਤਾ, ਪਰ ਅਖੀਰ 'ਚ ਹਥਿਆਰ ਸੁੱਟ ਦਿੱਤੇ। ਪੁਲਿਸ ਨੇ 44 ਕੂਕਿਆਂ ਨੂੰ ਗ੍ਰਿਫਤਾਰ ਕਰਿਆ। ਇਹ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਨੇ ਕੂਕਿਆਂ ਦੀਆਂ ਕਾਰਵਾਈਆਂ ਤੇ ਪਾਬੰਦੀ ਲਾਤੀ। ਅਪ੍ਰੈਲ 1870 ਈਸਵੀ ਦੇ ਵਿੱਚ ਕੂਕਿਆਂ ਨੇ ਬੁੱਚੜ ਮਾਰੇ। ਹੋਇਆ ਇੱਦਾਂ ਕਿ ਅੰਗਰੇਜ਼ਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਬੁੱਚੜਖਾਨਾ ਖੋਲ੍ਹਿਆ, ਜਿੱਥੇ ਗਊਆਂ ਮਾਰੀਆਂ ਜਾਂਦੀਆਂ ਸੀਗੀਆਂ। 14 ਜੂਨ 1870 ਨੂੰ ਕੂਕਿਆਂ ਨੇ ਬੁੱਚੜਖਾਨੇ ਤੇ ਹਮਲਾ ਕਰ ਦਿੱਤਾ ਤੇ ਕੁਝ ਬੁੱਚੜ ਮਾਰਤੇ। ਕੂਕਿਆਂ ਨੇ ਇਹ ਕਾਰਵਾਈ ਕਰਕੇ ਚੁੱਪਚਾਪ ਚਲੇ ਗਏ, ਚਾਲੇ ਪਾਤੇ। ਪੁਲਿਸ ਨੇ ਨਿਹੰਗਾਂ ਤੇ ਸ਼ੱਕ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਨਿਹੰਗਾਂ ਤੇ ਬੜਾ ਅੱਤਿਆਚਾਰ ਕੀਤਾ। ਨਿਹੰਗ ਬਿਲਕੁਲ ਬੇਕਸੂਰ ਸੀ। ਇਸ ਮਗਰੋਂ ਕੂਕਿਆਂ ਨੇ 16 ਜੁਲਾਈ 1871 ਨੂੰ ਦਿਨ ਦੇ ਵਿੱਚ ਰਾਏਕੋਟ 'ਚ ਇੱਕ ਬੁੱਚੜਖਾਨੇ ਤੇ ਹਮਲਾ ਕਰਕੇ ਉੱਥੇ ਵੀ ਕੁਝ ਬੁੱਚੜ ਕਤਲ ਕਰਤੇ। ਤਾਂ ਇਹਨਾਂ ਕੂਕਿਆਂ ਦੇ ਵਿੱਚ ਮੰਗਲ singh, ਮਸਤਾਨ singh, ਗੁਰਮੁਖ singh, ਗੁਲਾਬ singh ਤੇ ਕਈ ਹੋਰ ਫੜੇ ਗਏ। ਤਾਂ ਗੁਲਾਬ singh ਸਰਕਾਰੀ ਗਵਾਹ ਬਣ ਗਿਆ। ਉਹਨੇ ਅੰਮ੍ਰਿਤਸਰ ਦੇ ਬੁੱਚੜਾਂ ਦੇ ਕਾਤਲਾਂ ਦੇ ਨਾਂ ਵੀ ਦੱਸਤੇ। ਇਹਨਾਂ ਸਾਰਿਆਂ ਤੇ ਫਿਰ ਕੇਸ ਚੱਲਿਆ ਔਰ ਇਹਨਾਂ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਹੋਈ। ਜਨਵਰੀ 1872 'ਚ ਬਾਬਾ ਰਾਮ singh ਨੇ ਕੂਕਿਆਂ ਦਾ ਇਕੱਠ ਭੈਣੀ ਸਾਹਿਬ ਬੁਲਾਇਆ, ਜਿਹਦੇ ਵਿੱਚ ਸਿਰਫ ਧਾਰਮਿਕ ਵਿਚਾਰਾਂ ਕੀਤੀਆਂ ਗਈਆਂ। ਕਹਿੰਦੇ ਕਿ ਸਾਰਾ ਸਮਾਗਮ ਐਨ ਸੋਹਣਾ ਨਿਬੜ ਗਿਆ ਸੀ ਤੇ ਲੋਕ ਘਰਾਂ ਨੂੰ ਮੁੜਨ ਲੱਗੇ। ਮੁੜਦੇ ਹੋਏ ਕੁਝ ਕੂਕਿਆਂ ਨੇ ਮਲੇਰਕੋਟਲੇ ਦੇ ਬੁੱਚੜਾਂ ਨੂੰ ਮਾਰਨ ਦੀ ਪਲਾਨ ਬਣਾ ਲਿਆ। ਰਾਹ 'ਚ ਉਹ ਮਲੌਦ ਰੁਕੇ ਤੇ ਉੱਥੋਂ ਹਥਿਆਰ ਚੋਰੀ ਕੀਤੇ। ਇਸ ਮਗਰੋਂ ਉਹਨਾਂ ਨੇ 15 ਜਨਵਰੀ ਨੂੰ ਮਲੇਰਕੋਟਲੇ ਦੇ ਖਜ਼ਾਨੇ ਤੇ ਹਮਲਾ ਕਰਤਾ।
ਇੱਥੇ ਉਹਨਾਂ ਦੀ ਮੌਕੇ ਤੇ ਤੈਨਾਤ ਅਮਲੇ ਨਾਲ ਬੜੀ ਜ਼ਬਰਦਸਤ ਟੱਕਰ ਹੋਈ। ਇਸ ਲੜਾਈ 'ਚ ਕੂਕਿਆਂ ਤੇ ਸਰਕਾਰੀ ਅਮਲੇ ਦੇ ਬੰਦਿਆਂ ਦਾ ਕਾਫੀ ਨੁਕਸਾਨ ਹੋਇਆ। ਦੋਵਾਂ ਪਾਸਿਆਂ ਤੋਂ ਕਈ ਬੰਦੇ ਮਾਰੇ ਗਏ। ਹੁਣ ਮਲੇਰਕੋਟਲੇ ਦੇ ਹਮਲੇ ਤੋਂ ਮਗਰੋਂ ਸਰਕਾਰ ਨੇ ਕੂਕਿਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰਤੀਆਂ। ਕੂਕਿਆਂ ਨਾਲ ਸਖਤੀ ਨਾਲ ਨਿਪਟਣ ਖਾਤਰ ਸਰਕਾਰ ਨੇ ਕਮਰ ਕਸੇ ਕਰ ਲਏ ਔਰ ਇਸ ਫੈਸਲੇ ਨਾਲ 49 ਕੂਕਿਆਂ ਨੂੰ ਮਲੇਰਕੋਟਲੇ ਦੇ ਨੇੜੇ ਕੁੱਪਰ ਹੀੜਾ ਵਿਖੇ ਤੋਪਾਂ ਅੱਗੇ ਖੜ੍ਹੇ ਕਰਕੇ ਉਡਾਇਆ ਗਿਆ ਔਰ ਇੱਕ ਕੂਕਾ ਤਲਵਾਰ ਨਾਲ ਕੱਟਿਆ ਗਿਆ। ਅਗਲੇ ਦਿਨ 16 ਹੋਰ ਕੂਕਿਆਂ ਨੂੰ ਵੀ ਤੋਪਾਂ ਨਾਲ ਉਡਾਉਣ ਦੀ ਸਜ਼ਾ ਦਿੱਤੀ ਗਈ ਸੀਗੀ। ਦੋਸਤੋ, ਭਾਵੇਂ ਬਾਬਾ ਰਾਮ ਸਿੰਘ ਕੂਕਿਆਂ ਦੀਆਂ ਇਹੋ ਜਿਹੀਆਂ ਦਹਿਸ਼ਤੀ ਕਾਰਵਾਈਆਂ ਦੇ ਪੂਰਨ ਰੂਪ 'ਚ ਖਿਲਾਫ ਸੀਗੇ, ਪਰ ਬਹੁਤੇ ਕੂਕੇ ਆਪ ਹੁਦਰੇ ਸੀਗੇ, ਬਾਬਾ ਰਾਮ ਸਿੰਘ ਦੀ ਆਗਿਆ ਦਾ ਪਾਲਣ ਨਹੀਂ ਸੀ ਕਰਦੇ। ਬਾਬਾ ਰਾਮ ਸਿੰਘ ਨੇ ਖੁਦ ਅੰਗਰੇਜ਼ਾਂ ਨੂੰ ਇਤਲਾਹ ਦਿੱਤੀ ਸੀ ਕਿ ਇਹੋ ਜਿਹੇ ਚੇਲੇ ਉਹਦੇ ਕਹਿਣੇ ਤੋਂ ਬਾਹਰ ਨੇ, ਪਰ ਅੰਗਰੇਜ਼ ਕੂਕਿਆਂ ਨੂੰ ਬਾਬਾ ਰਾਮ ਸਿੰਘ ਦੇ ਚੇਲੇ ਹੀ ਮੰਨਦੇ ਸੀਗੇ। ਇਸ ਲਈ ਉਹਨਾਂ ਨੇ 17 ਜਨਵਰੀ 1872 ਨੂੰ ਬਾਬਾ ਰਾਮ ਸਿੰਘ ਨੂੰ ਗ੍ਰਿਫਤਾਰ ਕਰਕੇ ਇਲਾਹਾਬਾਦ ਭੇਜਤਾ। ਇੱਥੋਂ ਰੰਗੂਨ ਜੇਲ੍ਹ ਭੇਜਿਆ ਗਿਆ। ਉੱਥੇ ਬਾਬਾ ਰਾਮ ਸਿੰਘ ਜੀ 29 ਨਵੰਬਰ 1885 ਨੂੰ ਅਕਾਲ ਚਲਾਣਾ ਕਰ ਗਏ। ਸੰਨ 1872 ਈਸਵੀ 'ਚ ਬਾਬਾ ਰਾਮ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਭੈਣੀ ਸਾਹਿਬ ਵਿਖੇ ਪੁਲਿਸ ਚੌਂਕੀ ਬਿਠਾਤੀ। ਕੂਕਿਆਂ ਦੇ ਕੁਝ ਕੰਮ ਚੰਗੇ ਸੀ। ਅਨੁਮਤੀ ਕਰਮਕਾਂਡਾਂ ਦੇ ਖਿਲਾਫ ਜਿਹੜੀ ਮੁਹਿੰਮ ਸੀ, ਇਹਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਸੀ। ਪਰ ਬਾਬਾ ਰਾਮ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕੂਕਿਆਂ ਦੀਆਂ ਸਰਗਰਮੀਆਂ ਠੱਪ ਹੋ ਗਈਆਂ। ਇਹ ਲਹਿਰ ਧਾਰਮਿਕ ਖੇਤਰ ਦੇ ਵਿੱਚ ਨਾਮ ਬਾਣੀ, ਗੁਰਮਤਿ ਅਨੁਸਾਰ ਰੀਤੀ ਰਿਵਾਜ ਕਰਨ, ਸ਼ਰਾਬ, ਤੰਬਾਕੂ ਤੇ ਵਿਭਚਾਰ ਤੋਂ ਬਚਣ ਦਾ ਪ੍ਰਚਾਰ ਕਰਦੀ ਸੀਗੀ ਔਰ ਰਾਜਸੀ ਖੇਤਰ 'ਚ ਇਹ ਅੰਗਰੇਜ਼ਾਂ ਦੇ ਵਿਰੁੱਧ ਹੀ ਰਹੀ। ਕੂਕਾ ਲਹਿਰ ਦੇ ਕੁਝ ਅਸੂਲ ਸੀ: ਅਕਾਲ ਪੁਰਖ ਤੋਂ ਬਿਨਾਂ ਕਿਤੇ ਹੋਰ ਰੱਬ ਨੂੰ ਨਹੀਂ ਮੰਨਣਾ, ਚੋਰੀ ਯਾਰੀ ਤੋਂ ਦੂਰ ਰਹਿਣਾ, ਪੰਜ ਕਕਾਰ ਦੀ ਰਹਿਤ ਮਰਿਆਦਾ ਅਨੁਸਾਰ ਖੰਡੇ ਦਾ ਅੰਮ੍ਰਿਤ ਛਕਣਾ, ਵਿਦੇਸ਼ੀ ਮਾਲ ਦਾ ਬਾਈਕਾਟ ਕਰਨਾ, ਸਰਕਾਰ ਅੰਗਰੇਜ਼ੀ ਦੀ ਨੌਕਰੀ ਨਹੀਂ ਕਰਨੀ, ਸਰਕਾਰੀ ਅਦਾਲਤਾਂ, ਰੇਲਾਂ, ਸਕੂਲਾਂ, ਡਾਕਘਰਾਂ ਦਾ ਬਾਈਕਾਟ ਕਰਨਾ। ਇਸ ਲਹਿਰ ਨੇ ਸਾਰੇ ਪੰਜਾਬ ਨੂੰ 17 ਸੂਬਿਆਂ 'ਚ ਵੰਡ ਕੇ ਅੱਗੇ ਨਾਇਬ ਸੂਬੇ ਵੀ ਕਾਇਮ ਕਰਤੇ ਸੀ। ਆਪਣੀਆਂ ਅਦਾਲਤਾਂ ਕਾਇਮ ਕਰਕੇ ਆਪਣਾ ਡਾਕਖਾਨਾ ਵੀ ਬਣਾ ਲਿਆ ਤੇ ਇਹਨਾਂ ਨੇ। ਬਾਬਾ ਰਾਮ ਸਿੰਘ ਤੋਂ ਬਾਅਦ ਫਿਰ ਨਾਮਧਾਰੀ ਸਰਗਰਮੀਆਂ ਬਿਲਕੁਲ ਖਤਮ ਹੋ ਗਈਆਂ ਸੀ। ਇਹ ਸੀ ਕੂਕਿਆਂ ਬਾਰੇ, ਨਾਮਧਾਰੀ ਲਹਿਰ ਤੇ ਨਿਰੰਕਾਰੀ ਲਹਿਰ ਦੇ ਬਾਰੇ ਗੱਲਬਾਤ। ਹੁਣ ਆਪਾਂ ਅਗਲੀ ਵੀਡੀਓ ਮਾ ਕਰਾਂਗੇ ਗੱਲਬਾਤ ਗੁਰਦੁਆਰਾ ਸੁਧਾਰ ਲਹਿਰ ਦੇ ਬਾਰੇ, ਆਰੀਆ ਸਮਾਜ ਦੇ ਬਾਰੇ ਤੇ ਹੋਰ ਛੋਟੀਆਂ ਛੋਟੀਆਂ ਜਿਹੜੀਆਂ ਉਸ ਸਮੇਂ ਲਹਿਰਾਂ ਚੱਲੀਆਂ ਉਹਨਾਂ ਦੇ ਬਾਰੇ। ਸੋ ਮਿਲਦੇ ਹਾਂ ਦੋਸਤੋ ਆਪਾਂ ਹੁਣ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।